ਤੇਰੇ ਅੱਗੇ ਅੱਗੇ ਚੱਲੇਗਾ ਹੋ, ਤੇਰੇ ਅੱਗੇ ਅੱਗੇ ਚੱਲੇਗਾ ਉਹ ਨਾਲ ਖੜੇਗਾ, ਤੇਰੇ ਅੱਗੇ ਅੱਗੇ ਚੱਲੇਗਾ ਉਹ ਨਾਲ ਖੜੇਗਾ। ਹੁਣ ਤੇਰੀਆਂ ਲੜਾਈਆਂ ਤੇਰਾ ਰੱਬ ਲੜੇਗਾ, ਹੁਣ ਤੇਰੀਆਂ ਲੜਾਈਆਂ ਤੇਰਾ ਰੱਬ ਲੜੇਗਾ। ਤੇਰੇ ਅੱਗੇ ਅੱਗੇ ਚੱਲੇਗਾ ਉਹ ਨਾਲ ਖੜੇਗਾ, ਤੇਰੇ ਅੱਗੇ ਅੱਗੇ ਚੱਲੇਗਾ ਉਹ ਨਾਲ ਖੜੇਗਾ। ਹੁਣ ਤੇਰੀਆਂ ਲੜਾਈਆਂ ਤੇਰਾ ਰੱਬ ਲੜੇਗਾ, ਹੁਣ ਤੇਰੀਆਂ ਲੜਾਈਆਂ ਉਹ ਯਹੋਵਾ ਲੜੇਗਾ। ਜਦੋਂ ਬੋਲਦਾ ਯਹੋਵਾ ਆਸਮਾਨ ਕੰਬਦਾ, ਜਦੋਂ ਬੋਲਦਾ ਯਹੋਵਾ ਆਸਮਾਨ ਕੰਬਦਾ, ਉਹਦੇ ਰੁਤਬੇ ਤੋਂ ਸਾਰਾ ਹੀ ਜਹਾਨ ਕੰਬਦਾ, ਉਹਦੇ ਰੁਤਬੇ ਤੋਂ ਸਾਰਾ ਹੀ ਜਹਾਨ ਕੰਬਦਾ। ਉਹ ਤੂਫਾਨਾਂ 'ਚ ਵੀ ਆ ਕੇ, ਤੂਫਾਨਾਂ 'ਚ ਵੀ ਆ ਕੇ ਤੇਰਾ ਹੱਥ ਫੜੇਗਾ। ਹੁਣ ਤੇਰੀਆਂ ਲੜਾਈਆਂ ਤੇਰਾ ਰੱਬ ਲੜੇਗਾ, ਹੁਣ ਤੇਰੀਆਂ ਲੜਾਈਆਂ ਤੇਰਾ ਰੱਬ ਲੜੇਗਾ। ਤੇਰੇ ਅੱਗੇ ਅੱਗੇ ਚੱਲੇਗਾ ਉਹ ਨਾਲ ਖੜੇਗਾ, ਤੇਰੇ ਅੱਗੇ ਅੱਗੇ ਚੱਲੇਗਾ ਉਹ ਨਾਲ ਖੜੇਗਾ। ਹੁਣ ਤੇਰੀਆਂ ਲੜਾਈਆਂ ਤੇਰਾ ਰੱਬ ਲੜੇਗਾ, ਹੁਣ ਤੇਰੀਆਂ ਲੜਾਈਆਂ ਉਹ ਯਹੋਵਾ ਲੜੇਗਾ। ਹੁਣ ਤੇਰੀਆਂ ਲੜਾਈਆਂ ਤੇਰਾ ਰੱਬ ਲੜੇਗਾ, ਹੁਣ ਤੇਰੀਆਂ ਲੜਾਈਆਂ ਤੇਰਾ ਰੱਬ ਲੜੇਗਾ। ਤੇਰੇ ਅੱਗੇ ਅੱਗੇ ਚੱਲੇਗਾ ਉਹ ਨਾਲ ਖੜੇਗਾ, ਤੇਰੇ ਅੱਗੇ ਅੱਗੇ ਚੱਲੇਗਾ ਉਹ ਨਾਲ ਖੜੇਗਾ। ਹੁਣ ਤੇਰੀਆਂ ਲੜਾਈਆਂ ਤੇਰਾ ਰੱਬ ਲੜੇਗਾ, ਹੁਣ ਤੇਰੀਆਂ ਲੜਾਈਆਂ ਉਹ ਯਹੋਵਾ ਲੜੇਗਾ। ਉਹ ਸਮੁੰਦਰਾਂ ਚੋਂ ਰਾਸਤਾ ਬਣਾਉਣਾ ਜਾਣਦਾ, ਉਹ ਸਮੁੰਦਰਾਂ ਚੋਂ ਰਾਸਤਾ ਬਣਾਉਣਾ ਜਾਣਦਾ, ਉਹ ਯਰੀਹੋ ਦੀ ਦੀਵਾਰ ਨੂੰ ਗਿਰਾਉਣਾ ਜਾਣਦਾ, ਉਹ ਯਰੀਹੋ ਦੀ ਦੀਵਾਰ ਨੂੰ ਗਿਰਾਉਣਾ ਜਾਣਦਾ। ਉਹਦੇ ਹੁੰਦਿਆਂ ਨਾ ਵੈਰੀ, ਉਹਦੇ ਹੁੰਦਿਆਂ।
ਇਹ ਜੋ ਕਿ ਯੀਸ਼ੂ ਮਸੀਹ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਪੱਚੀ ਦਸੰਬਰ ਨੂੰ ਪਿੰਡ ਕਲੇਰ ਖੁਰਦ ਦੇ ਵਿੱਚ ਦੂਸਰੀ ਵਾਰ ਨਗਰ ਕੀਰਤਨ ਜੋ ਕਿ ਕੱਢਿਆ ਜਾ ਰਿਹਾ ਵਾ, ਔਰ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ, ਮੌਜੂਦਾ ਪੰਚਾਇਤ ਦੇ ਸਹਿਯੋਗ ਦੇ ਨਾਲ ਔਰ ਪੂਰੀ ਕਲੀਸਿਆ ਦੇ ਸਹਿਯੋਗ ਦੇ ਨਾਲ ਜੋ ਕਿ ਇਸ ਵਾਰ ਦੂਜੀ ਵਾਰ ਅਸੀਂ ਨਗਰ ਕੀਰਤਨ ਕੱਢ ਰਹੇ ਹਾਂ ਚਰਚ ਦੀ ਵੱਲੋਂ। ਔਰ ਜਿਸ ਤਰ੍ਹਾਂ ਕਿ ਬਾਈਬਲ ਸਾਨੂੰ ਸਿਖਾਉਂਦਾ ਵਾ ਕਿ ਯੀਸ਼ੂ ਮਸੀਹ ਪਿਆਰ ਵੰਡਣ ਦੇ ਲਈ ਆਇਆ, ਔਰ ਇਹ ਜੋ ਅਸੀਂ ਸੁਸਮਾਚਾਰ ਲੈ ਕੇ ਚੱਲੇ ਹਾਂ, ਇਹੀ ਸੰਦੇਸ਼ ਦਿੰਦੇ ਹਾਂ ਕਿ ਯੀਸ਼ੂ ਮਸੀਹ ਇਸ ਦੁਨੀਆ ਦੇ ਉੱਤੇ ਪਿਆਰ ਲੈ ਕੇ ਆਇਆ ਔਰ ਅਸੀਂ ਇੱਕ ਦੂਸਰੇ ਦੇ ਨਾਲ ਪਿਆਰ ਨਾਲ ਰਹੀਏ ਔਰ ਇੱਕ ਦੂਸਰੇ ਦੀ ਰਿਸਪੈਕਟ ਕਰੀਏ, ਚਾਹੇ ਉਹ ਵੱਡਾ ਵਾ, ਚਾਹੇ ਉਹ ਛੋਟਾ ਵਾ।
ਨਵੀਂ ਜਨਰੇਸ਼ਨ ਨੂੰ ਕੀ ਦੇਣਾ ਚਾਹੋਗੇ ਮੈਸੇਜ?
ਹਾਂਜੀ।
ਨਵੀਂ ਜਨਰੇਸ਼ਨ ਨੂੰ ਕੀ ਮੈਸੇਜ ਦੇਣਾ?
ਨਵੀਂ ਜਨਰੇਸ਼ਨ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਜਿਸ ਪ੍ਰਕਾਰ ਸਾਨੂੰ ਬਾਈਬਲ ਸਿਖਾਉਂਦੀ ਆ ਕਿ ਅਸੀਂ ਇੱਕ ਦੂਸਰੇ ਦੀ ਰਿਸਪੈਕਟ ਕਰਨੀ ਆ ਔਰ ਬਾਈਬਲ ਬਿਆਨ ਕਰਦੀ ਆ ਕਿ ਪਰਮੇਸ਼ਰ ਨੇ ਜਗਤ ਦੇ ਨਾਲ ਪਿਆਰ ਕੀਤਾ, ਤੇ ਸਾਨੂੰ ਜ਼ਰੂਰਤ ਹੈ ਕਿ ਅਸੀਂ ਵੀ ਇੱਕ ਦੂਸਰੇ ਦੀ ਆਗਿਆਕਾਰੀ ਦੇ ਵਿੱਚ ਰਹੀਏ, ਪਰਮੇਸ਼ਰ ਦੇ ਵਚਨਾਂ ਦੀ ਤਾਲੀਮ ਨੂੰ ਲਈਏ ਤੇ ਆਪਣੇ ਮਾਤਾ ਪਿਤਾ ਦੀ ਆਗਿਆਕਾਰੀ ਦੇ ਵਿੱਚ ਰਹੀਏ, ਕਿਉਂਕਿ ਬਾਈਬਲ ਸਾਨੂੰ ਇਹੀ ਸਿਖਾਉਂਦਾ ਵਾ ਕਿ ਆਪ ਤੋਂ ਵੱਡੇ ਦਾ ਆਦਰ ਕਰੋ ਔਰ ਇੱਕ ਦੂਸਰੇ ਨਾਲ ਪਿਆਰ ਨਾਲ ਰਹੋ।
ਕਿਹੜੀ ਚਰਚ ਤੋਂ ਚੱਲਿਆ ਨਗਰ ਕੀਰਤਨ?
ਹਾਂਜੀ।
ਕਿਹੜੀ ਚਰਚ ਤੋਂ ਚੱਲਿਆ ਨਗਰ?
ਇਹ ਬਲੀਵਰਸ ਚਰਚ, ਡਾਇਸਸ ਗੁਰਦਾਸਪੁਰ।
Subscribe now and press the bell icon. Never miss an update.